ਕੁੜੂਰ ਸਾਹਿਬ ਦੀ ਹੌਟ ਸੀਟ ਤੋਂ ਮੈਂ ਲਗਾਤਾਰ ਤੁਹਾਨੂੰ ਅਪਡੇਟ ਦੇ ਰਿਹਾ ਹਾਂ ਔਰ ਫਿਲਹਾਲ ਮੇਰੇ ਨਾਲ ਚਮਕੌਰ ਸਿੰਘ ਤੋਂ ਉਹਨੇ ਪਿਛਲੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਤੁਸੀਂ ਇਹ ਚਿਹਰਾ ਵੇਖਿਆ ਹੋਣਾ ਜਿਹੜਾ ਅਮਰਿਤਪਾਲ ਦੇ ਲਈ ਕੈਂਪੇਨ ਕਰ ਰਿਹਾ ਸੀ ਬਹੁਤ ਨੇੜੇ ਸੀਗੇ ਪਲ-ਪਲ ਦੀਆਂ ਖਬਰਾਂ ਸਾਡੇ ਕੋਲੇ ਆ ਰਹੀਆਂ ਸੀਗੀਆਂ ਹੁਣ ਕਿਉਂਕਿ ਲੀਡ ਬਹੁਤ ਹੈ ਔਰ ਇਹ ਲੀਡ ਟੁੱਟਣ ਕਿਉਂਕਿ 8ਵਾਂ ਰਾਊਂਡ ਤਕਰੀਬਨ ਜੜਾਇਆ ਹੋ ਉਹ ਸ਼ੁਰੂ ਹੋ ਗਿਆ ਔਰ ਇਹ ਲੱਗਦਾ ਕਿ ਲੀਡ ਬਹੁਤ ਅੱਗੇ ਜਾਏਗੀ ਫਿਲਹਾਲ ਇਹ ਕੀ ਕਹਿੰਦੇ ਨੇ ਵੀ ਸਾਨੂੰ ਪਤਾ ਹੈ ਜਿੱਤਾਂਗੇ ਪਰ ਇਹ ਜਿੱਤ ਦਾ ਜਸ਼ਨ ਨਹੀਂ ਹੋਏਗਾ ਕਿਉਂਕਿ ਸਿੱਖ ਸੰਗਤਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਆ ਚਮਕੌਰ ਜੀ ਕੀ ਸੁਨੇਹਾ ਤੁਹਾਡਾ ਸਭ ਤੋਂ ਪਹਿਲਾਂ ਵਾਹਿਗੁਰੂ ਜਿੱਕਰ ਖਾਲਸਾ ਵਾਹਿਗੁਰੂ ਜਿੱਕਰ ਖਾਤੇ ਵੇਖੋ ਸਿੱਖਾਂ ਨੂੰ ਜਿਹੜੇ ਕੱਲੂ ਘਾਰੇ ਸਾਡੇ ਉੱਪਰ ਵਾਪਰੇ ਕਦੀ ਵੀ ਨਹੀਂ ਬੋਲਦੇ ਚਲੋ ਜਿੱਤਾਂ ਹਾਰਾਂ ਤੇ ਬਣੀਆਂ ਹੀ ਆ ਚਲੋ ਪਹਿਲਾਂ ਵੀ ਸਾਡੇ ਜਿੱਤਦੇ ਰਹੇ ਆ ਨਮਾਈਂਦੇ ਤੇ ਇਸ ਵਾਰ ਵੀ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਤਕਰੀਬਨ ਬਹੁਤ ਵੱਡੀ ਲੀਡ ਦੇ ਨਾਲ ਜਿੱਤੇ ਆ। ਉੱਥੇ ਨਾਲ ਹੀ 4 ਜੂਨ ਦੇ ਆ ਚੱਲ ਰਹੀ ਹੈ 4 ਜੂਨ 1984 ਨੂੰ ਸਤਖੰਡ ਸ੍ਰੀ ਹਰਮੰਦਰ ਸਾਹਿਬ ਫੌਜਾਂ ਜੋੜੇ ਪਾ ਕੇ ਬੜੀਆਂ ਸੀ। ਛੋਟੇ-ਛੋਟੇ ਬੱਚਿਆਂ ਨੂੰ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ ਉਹਨਾਂ ਨੂੰ ਇਹਨਾਂ ਨੇ ਤਸੀਹੇ ਦੇ ਦੇ ਕੇ ਮਾਰਿਆ। ਉੱਥੇ ਸਾਡੇ ਨੌਜਵਾਨਾਂ ਨੂੰ ਸ਼ਹੀਦ ਕੀਤਾ। ਬਿਆਨਤ ਸ਼ਹਾਦਤਾਂ ਹੋਈਆਂ। ਦਰਬਾਰ ਸਾਹਿਬ ਦੇ ਉੱਪਰ ਗੋਲੀਆਂ ਚੱਲੀਆਂ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੇ ਵਿੱਚੋਂ ਗੋਲੀ ਲੰਗੀ। ਕਾਲ ਤਖਤ ਨੂੰ ਗੋਲੇ ਮਾਰ ਕੇ ਢਾਹ ਢੇਰੀ ਕੀਤਾ ਇਸ ਕਰਕੇ ਅਸੀਂ ਫਤੇ ਭਾਵੇਂ 2 ਲੱਖ ਦੀ ਲੀਡ ਨਾ ਕਰੀਏ ਭਾਵੇਂ 2.5 ਲੱਖ ਦੀ ਸਾਡਾ ਕੋਈ ਜਸ਼ਨ ਨਹੀਂ ਹੋਊਗਾ ਇਹ ਸਾਡੀ ਜਿੱਤ ਸ਼ਹੀਦਾਂ ਨੂੰ ਸਮਰਪਿਤ ਆ ਅਸੀਂ ਸ਼ਹੀਦਾਂ ਨੂੰ ਇਹ ਜਿੱਤ ਸਮਰਪਿਤ ਕਰਦੇ ਆ ਤੇ ਮੈਂ ਸਮੂਚੀਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਕਿਉਂਕਿ ਸਾਡੇ ਨੌਜਵਾਨਾਂ ਦੇ ਅੰਦਰ ਬਹੁਤ ਵੱਡਾ ਉਤਸ਼ਾਹ ਆ ਜਿੱਤ ਦੀ ਖੁਸ਼ੀ ਸਾਰਿਆਂ ਨੂੰ ਆ ਪਰ ਇਸ ਖੁਸ਼ੀ ਨੂੰ ਆਪਾਂ ਸ਼ੁਕਰਾਨੇ ਦੇ ਵਿੱਚ ਬਦਲਣਾ ਇਹ ਜਿਹੜੀ ਖੁਸ਼ੀ ਆਪਾਂ ਸੇ ਸ਼ਹੀਦਾਂ ਨੂੰ ਸਮਰਪਿਤ ਕਰਨੀ ਆ ਸਾਰੀ ਸਿੱਖ ਸੰਗਤ ਨੂੰ ਬੇਨਤੀ ਹੈ ਵੀ ਪਿੰਡਾਂ ਦੇ ਵਿੱਚ ਨੌਜਵਾਨ ਇਦਾਂ ਦੇ ਵੀ ਹੋਣਗੇ ਜਿਹੜੇ ਕਹਿਣਗੇ ਆਤਸਬਾਈ ਚਲਾਉਣੀ ਆ ਇਦਾਂ ਦੇ ਵੀ ਹੋਣਗੇ ਜਿਹੜੇ ਕਹਿੰਦੇ ਮਠਿਆਈਆਂ ਵੰਡਣੀਆਂ ਵਾ ਇਦਾਂ ਦੇ ਵੀ ਹੋਣਗੇ ਜਿਹੜੇ ਕਹਿੰਦੇ ਹਾਰ ਪਾਉਣੇ ਆ ਜਿਹੜੇ ਬੰਦੇ ਅੱਗੇ ਲੱਗੇ ਸੀ ਸੋ ਮੈਂ ਉਹਨਾਂ ਨੂੰ ਬੇਨਤੀ ਇਹੀ ਕਰਦਾ ਵੀ ਆਪਾਂ ਜੋ ਕੁਝ ਵੀ ਇਹ ਕਰਨਾ ਨਾ ਅਪਾ ਘਟੂ ਘਟ 7 8 ਜੂਨ ਤੱਕ ਇਹਨੂੰ ক্লোਜ਼ ਹੀ ਰੱਖਣਾ ਬਾਅਦ ਦੇ ਵਿੱਚ ਪਰਿਵਾਰ ਜਿਸ ਤਰ੍ਹਾਂ ਫੈਸਲਾ ਹੁੰਦਾ ਸਮੁੱਚੀ ਟੀਮ ਦਾ ਉਸੇ ਤਰ੍ਹਾਂ ਉਹ ਜਿਹੜੇ ਖੁਸ਼ੀ ਜ਼ਾਹਰ ਇਹ ਤੁਸੀਂ ਬਤੌਰ ਟੀਮ ਕਹਿ ਰਹੇ ਹੋ ਤੁਹਾਨੂੰ ਗਾਈਡਲਾਈਨਸ ਆਈਆਂ ਤੁਹਾਡੀ ਡਿਸਕਸ਼ਨ ਹੋਈ ਹੈ ਬਾ हां ਬਿਲਕੁਲ ਬਿਲਕੁਲ ਜੀ ਇਹ 6 ਜੂਨ ਤੱਕ ਤੇ ਅਸੀਂ ਕੋਈ ਵੀ ਜਿੱਤ ਦਾ ਜਸ਼ਨ ਨਹੀਂ ਮਨਾਉਣਾ ਸਾਡੀ ਜਿਹੜੀ ਇਹ ਜੇਤਾ ਸ਼ਹੀਦਾਂ ਨੂੰ ਸਮਰਪਤਾ ਦੀ ਅੱਛਾ ਅਕਸਰ ਦੇਖਿਆ ਰਵਾਇਤੀ ਕੈਂਡੀਡੇਟ ਜਾਂਦੇ ਨੇ ਜਦੋਂ ਜੇਤ ਦੇ ਨੇ ਤੇ ਹਾਰ પાਕੇ ਆਉਂਦੇ ਨੇ ਤੇ ਹਾਰ ਵੀ ਨਹੀਂ ਨਹੀਂ ਦੇਖੋ ਜੇ ਕੋਈ ਕਾਂਗਰਸ ਦਾ ਨਮਈਦਾ ਜਿੱਤਦਾ ਉਹਨਾਂ ਤੇ ਹਾਰ ਪਾਉਣੀ ਉਹਨਾਂ ਨੇ ਇਤਾਲ ਤੱਕ ਤੱਕ ਪਹਿਲਾਂ ਵੀ ਢਾਇਆ ਉਹਨਾਂ ਨੇ ਉਦੋਂ ਵੀ ਢਾਉਣ ਵਾਲਿਆਂ ਦੇ ਗਲਾਂ ਦੇ ਵਿੱਚ ਹਾਰ ਪਾਏ ਸੀ ਜੇ ਕੋਈ ਕਾਲੀ ਦਲ ਦਾ ਨਮਾਇੰਦਾ ਜਿੱਤਦਾ ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ ਤੁਸੀਂ ਸਿੱਖਾਂ ਦੇ ਘਰਾਂ ਦੇ ਵਿੱਚ ਜੰਮੇ ਹੋ ਮੈਂ ਤਾਂ ਸਭ ਨੂੰ ਹੀ ਬੇਨਤੀ ਕਰਦਾ ਭਾਵੇਂ ਪਾਰਟੀ ਕੋਈ ਵੀ ਆ ਧੜਾ ਕੋਈ ਵੀ ਆ ਪਰ ਤੁਸੀਂ ਉਹ ਦੇਖੋ ਵੀ 4 ਜੂਨ ਗੋਲੇ ਚੱਲ ਰਹੇ ਸੀ 4 ਜੂਨ ਸਾਡੀਆਂ ਸ਼ਹਾਦਤਾਂ ਹੋ ਰਹੀਆਂ ਸੀ 4 ਜੂਨ ਨੂੰ ਸਾਨੂੰ ਭੁੰਨਿਆਂ ਜਾ ਰਿਹਾ ਸੀ ਸਾਡੀ ਨੌਜਵਾਨੀ ਜਿਹੜਾ ਵੀ ਕੋਈ ਨਮਾਇੰਦਾ ਜਿੱਤਦਾ ਤੇ ਜਿੱਤ ਦਾ ਜਸ਼ਨ ਮਨਾਉਂਦਾ ਵਾ ਉਹ ਫਿਰ ਪੰਜਾਬ ਦਾ ਪਹੱਕ ਦੀ ਗੱਲ ਨਹੀਂ ਕਰਦਾ ਹੋਊਗਾ ਪੰਜਾਬ ਦੀ ਗੱਲ ਨਹੀਂ ਕਰਦਾ ਹੋਊਗਾ ਉਹ ਹੋ ਸਕਦਾ ਵੀ ਦਿੱਲੀ ਵਾਲਿਆਂ ਦੀ ਗੱਲ ਜ਼ਰੂਰ ਕਰਦਾ ਹੋਵੇ ਪਰ ਅਸਲੀ ਜਿਹੜਾ ਪੰਜਾਬੀ ਆ ਜਿਹੜਾ ਆਪਣੇ ਆਪ ਨੂੰ ਪੰਜਾਬੀ ਕਹਿੰਦਾ ਪੰਜਾਬ ਦਾ ਦਰਦ ਸਮਝਦਾ 1984 ਦੇ ਖੱਲੂ ਘਾਰੇ ਦਾ ਦਰਦ ਸਮਝਦਾ ਵਾ ਉਹ ਜਸ਼ਨ ਨਹੀਂ ਮਨਾਊਗਾ ਪਾਰਟੀ ਭਾਵੇਂ ਕੋਈ ਵੀ ਹੋਵੇ ਕੀ ਕੀ ਪ੍ਰੋਗਰਾਮ ਆ ਫਿਰ ਇੱਥੋਂ ਕਿਵੇਂ ਹੋਏਗਾ ਕਿਦਾਂ ਇੱਥੋਂ ਜੀ ਵੇਖੋ ਜਿਹੜਾ ਅਗਲਾ ਪ੍ਰੋਗਰਾਮ ਆ ਉਹ ਸਾਡੀ ਗੱਲਬਾਤ ਪਰਿਵਾਰ ਦੇ ਨਾਲ ਜਾਂ ਜਿਹੜੀ ਟੀਮ ਆ ਗੱਲਬਾਤ ਕਰਕੇ ਹੋ ਸਕਦਾ ਕੱਲ ਨੂੰ 5 ਤਰੀਕ ਨੂੰ ਸ਼੍ਰੀ ਕਾਲ ਚੱਕਰ ਸਾਹਿਬ ਜਾਇਆ ਜਾਵੇ ਉੱਥੇ ਸ਼ੁਕਰਾਨੇ ਦਾ ਸੋ ਇਹ ਇਹ ਆਖਰੀ ਫੈਸਲਾ ਨਹੀਂ ਹੈ ਵਿਚਾਰ ਕਰਕੇ ਬਾਕੀ ਸੋਸ਼ਲ ਮੀਡੀਆ ਲਈ ਦੱਸ ਦਿੱਤਾ ਜਾਊਗਾ ਬਹੁਤ ਬਹੁਤ ਸ਼ੁਕਰੀਆ ਚਮਕੌਰ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਮਾਈਕ ਜੀ ਕਕਰ ਸਾਹਿਬ ਇਧਰ ਆ ਕੇ ਬੈਠੋ